ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੰਜਾਬ ਦੇ ਇੱਕ ਹਰੇ ਭਰੇ ਪਿੰਡ ਵਿੱਚ ਖੇਤਾਂ ਦੀ ਮਿੱਟੀ ਦੀ ਸੁਗੰਧ ਤੇ ਹਵਾ ਚੱਲਦੀ ਰਹਿੰਦੀ ਸੀ। ਉੱਥੇ ਹਰੇ ਭਰੇ ਖੇਤਾਂ ਦੇ ਵਿਚਕਾਰ ਇੱਕ ਛੋਟਾ ਜਿਹਾ ਘਰ ਸੀ, ਜਿਸ ਦੇ ਵਿਹੜੇ ਵਿੱਚ ਕੱਚੇ ਟੋਭੇ, ਪਾਣੀ ਦਾ ਇੱਕ ਛੋਟਾ ਜਿਹਾ ਸਥਾਨ ਸੀ ਤੇ ਇੱਕ ਵੱਡਾ ਸੱਜਾ ਸੀ। ਉਸ ਘਰ ਦੇ ਆਲੇ-ਦੁਆਲੇ ਬੇਰੀ ਦੇ ਦਰੱਖਤ ਤੇ ਨਿੰਮ ਦੇ ਦਰੱਖਤ ਸਨ। ਉਹ ਘਰ ਕਿਸਾਨ ਸੁੱਖਾ ਸਿੰਘ ਦਾ ਸੀ। ਸੁੱਖਾ ਸਿੰਘ ਦੇ ਪਰਿਵਾਰ ਵਿੱਚ ਉਸ ਦੀ ਪਤਨੀ, ਦੋ ਬੱਚੇ ਅਤੇ ਘਰ ਦਾ ਸਭ ਤੋਂ ਵੱਡਾ ਸਹਾਰਾ ਇੱਕ ਸੋਹਣੀ ਸਫੇਦ ਗਾਂ ਸੀ। ਇਹ ਗਾਂ ਕਿਸੇ ਆਮ ਗਾਂ ਵਾਂਗ ਨਹੀਂ ਸੀ, ਇਹ ਘਰ ਦੀ ਲਾਡਲੀ ਧੀ ਸੀ। ਪਿੰਡ ਦੇ ਲੋਕ ਕਹਿੰਦੇ ਸਨ ਕਿ ਗਾਂ ਰੱਬ ਦਾ ਵਰਦਾਨ ਹੁੰਦੀ ਹੈ। ਜਿਸ ਘਰ ਵਿੱਚ ਗਾਂ ਹੁੰਦੀ ਹੈ, ਉੱਥੇ ਕਦੇ ਅੰਨ ਤੇ ਦੁੱਧ ਦੀ ਕਮੀ ਨਹੀਂ ਰਹਿੰਦੀ। ਇਸ ਲਈ ਉਹ ਪੂਰਾ ਪਰਿਵਾਰ ਗਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਗਾਂ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰਦੇ ਸਨ। ਸੁੱਖਾ ਸਿੰਘ ਆਪਣੇ ਪਰਿਵਾਰ ਨਾਲ ਪੂਰੀ ਮਿਹਨਤ ਕਰਦਾ ਸੀ। ਪੰਜਾਬ ਦੀ ਮਿੱਟੀ ਹਮੇਸ਼ਾ ਵੀ ਉਪਜਾਊ ਰਹੀ ਹੈ। ਇੱਥੇ ਦੇ ਖੇਤ, ਇੱਥੇ ਦੇ ਦਰੱਖਤ ਅਤੇ ਇੱਥੇ ਦੀਆਂ ਗਊਆਂ ਲੋਕਾਂ ਦੀ ਰੂਹ ਨਾਲ ਜੁੜੇ ਹੋਏ ਸਨ। ਗਾਂ ਨੂੰ ਪੰਜਾਬੀ ਸੱਭਿਆਚਾਰ ਵਿੱਚ ਮਾਂ ਦੇ ਦਰਜੇ ਤੇ ਰੱਖਿਆ ਜਾਂਦਾ ਹੈ। ਜਦੋਂ ਵੀ ਕਿਸਾਨ ਆਪਣੇ ਘਰ ਵਿੱਚ ਗਾਂ ਲਿਆਉਂਦਾ ਏ, ਉਹ ਸਮਝਦਾ ਕਿ ਉਸ ਦੇ ਘਰ ਵਿੱਚ ਬਰਕਤ ਆ ਗਈ ਹੈ। ਇੱਕ ਛੋਟਾ ਜਿਹਾ ਪਿੰਡ ਸੀ ਚੰਨਵਾਲ। ਪਿੰਡ ਦੇ ਇੱਕ ਕੋਨੇ ਵਿੱਚ ਸੁੱਖਾ ਦਾ ਘਰ ਸੀ। ਉਹ ਬਹੁਤ ਮਿਹਨਤੀ ਸੀ। ਸਵੇਰੇ-ਸਵੇਰੇ ਉੱਠਦਾ, ਖੇਤਾਂ ਵਿੱਚ ਹਲ ਜੋਤਦਾ ਅਤੇ ਸ਼ਾਮ ਨੂੰ ਘਰ ਆ ਕੇ ਆਪਣੇ ਪਸ਼ੂਆਂ ਦੀ ਸੇਵਾ ਕਰਦਾ। ਉਸ ਦੇ ਘਰ ਆਂਗਣ ਵਿੱਚ ਇੱਕ ਪੁਰਾਣਾ ਪੱਕਾ ਥਾਂ ਸੀ, ਜਿੱਥੇ ਉਸ ਦੇ ਪਸ਼ੂ ਬੰਨ੍ਹੇ ਹੁੰਦੇ ਸਨ। ਇੱਕ ਸਵੇਰ ਉਸ ਦੇ ਘਰ ਦੀ ਗਾਂ ਨੇ ਬਛੜੀ ਨੂੰ ਜਨਮ ਦਿੱਤਾ। ਸਾਰੀ ਸਾਰੇ ਲੋਕ ਬਹੁਤ ਖੁਸ਼ ਹੋਏ। ਬੱਚੇ ਤਾਂ ਖੁਸ਼ੀ ਨਾਲ ਉਛਲਣ ਹੀ ਲੱਗੇ। ਪਿੰਡਾਂ ਦੀਆਂ ਔਰਤਾਂ ਵੀ ਵੇਖਣ ਆਈਆਂ ਕਿ ਸੁੱਖੇ ਦੀ ਗਾਂ ਨੇ ਕਿੰਨੀ ਸੋਹਣੀ ਵੱਛੜੀ ਦਿੱਤੀ ਹੈ। ਵੱਛੜੀ ਬਿਲਕੁਲ ਸਫੇਦ ਸੀ, ਉਸ ਦੇ ਮੱਥੇ ਤੇ ਕਾਲਾ ਟਿੱਕਾ ਸੀ। ਲੋਕਾਂ ਨੇ ਕਿਹਾ, ਇਹ ਤਾਂ ਵੱਡੀ ਨਸੀਬਾਂ ਵਾਲੀ ਗੱਲ ਹੈ ਸੁੱਖੇ, ਤੇਰੇ ਘਰ ਵਿੱਚ ਹੁਣ ਬਰਕਤ ਹੀ ਬਰਕਤ ਹੋਵੇਗੀ। ਵੱਛੜੀ ਦੀ ਆਵਾਜ਼ ਸੁਣ ਕੇ ਬੱਚੇ ਉਸ ਦਾ ਨਾਮ ਰੱਖ ਬੈਠੇ ਸਨ ਗੁਰੀ। ਗੁਰੀ ਜਦੋਂ ਛੋਟੀ ਸੀ ਤਾਂ ਹਰ ਵੇਲੇ ਉਛਲਦੀ ਕੁੱਦਦੀ ਰਹਿੰਦੀ ਸੀ। ਕਈ ਵਾਰੀ ਖੁੱਲ੍ਹੀ ਰਹਿ ਜਾਂਦੀ ਤਾਂ ਖੇਤਾਂ ਵਿੱਚ ਭੱਜ ਕੇ ਛੋਟੇ-ਛੋਟੇ ਪੌਦੇ ਖਾ ਲੈਂਦੀ। ਸੁੱਖੇ ਸਿੰਘ ਦੀ ਪਤਨੀ ਕਹਿੰਦੀ, ਇਹ ਤਾਂ ਬੜੀ ਸ਼ਰਾਰਤੀ ਹੈ, ਧਿਆਨ ਰੱਖੋ ਨਾ ਸਾਰੇ ਪੌਦੇ ਖਾ ਜਾਵੇਗੀ। ਬੱਚੇ ਉਸਦੇ ਗਲੇ ਵਿੱਚ ਰੰਗ-ਬਰੰਗੀਆਂ ਰੱਸੀਆਂ ਪਾਉਂਦੇ ਰਹਿੰਦੇ, ਕਦੇ ਉਸਦੇ ਸਿਰ ਤੇ ਫੁੱਲ ਸਜਾਉਂਦੇ ਰਹਿੰਦੇ। ਗੁਰੀ ਵੀ ਬਹੁਤ ਪਿਆਰ ਨਾਲ ਉਹਨਾਂ ਨਾਲ ਖੇਡਦੀ। ਉਹਨਾਂ ਨੂੰ ਪਿੰਡ ਦੇ ਹਰੇਕ ਬੱਚੇ ਦੀ ਆਵਾਜ਼ ਉਸ ਨੂੰ ਪਛਾਣ ਆ ਗਈ ਸੀ।
ਪਿੰਡ ਦਾ ਜੀਵਨ ਬਹੁਤ ਹੀ ਸਾਦਾ ਸੀ। ਖੇਤਾਂ ਵਿੱਚ ਹਰਿਆਲੀ, ਨਹਿਰਾਂ ਦਾ ਪਾਣੀ, ਪਿੰਡ ਦੇ ਚੌਂਕ ਵਿੱਚ ਬੈਠੇ ਬਜ਼ੁਰਗ, ਮਸਜਿਦ ਤੇ ਗੁਰਦੁਆਰੇ ਦੀਆਂ ਘੰਟੀਆਂ, ਇਹ ਸਭ ਮਾਹੌਲ ਗੁਰੀ ਦੇ ਬਚਪਨ ਵਿੱਚ ਵਸ ਗਿਆ ਸੀ। ਜਦੋਂ ਪਿੰਡ ਦੇ ਲੋਕ ਸਵੇਰੇ-ਸਵੇਰੇ ਦੁੱਧ ਲੈਣ ਸੁੱਖੇ ਦੇ ਘਰ ਆਉਂਦੇ ਤਾਂ ਗੁਰੀ ਦੌੜ ਕੇ ਉਹਨਾਂ ਦੇ ਕੋਲ ਆ ਖੜ੍ਹਦੀ। ਲੋਕ ਉਸ ਦਾ ਸਿਰ ਪਲੋਸਦੇ ਤੇ ਕਹਿੰਦੇ, "ਵਾਹ ਜੀ ਵਾਹ, ਕਿੰਨੀ ਸੋਹਣੀ ਬਛੜੀ ਹੈ, ਬਹੁਤ ਹੀ ਨੇਕ ਘਰ ਵਿੱਚ ਆਈ ਹੈ।" ਸੁੱਖਾ ਸਿੰਘ ਗੁਰੀ ਨੂੰ ਆਪਣੀ ਧੀ ਵਾਂਗ ਮੰਨਦਾ ਸੀ। ਉਹ ਕਹਿੰਦਾ, "ਇਹ ਸਿਰਫ਼ ਪਸ਼ੂ ਨਹੀਂ, ਇਹ ਸਾਡੀ ਇੱਕ ਰੂਹ ਦਾ ਹਿੱਸਾ ਹਨ। ਗਾਂ ਸਾਡੀ ਮਾਂ ਏ, ਜੋ ਰੋਟੀ ਅਸੀਂ ਖਾਂਦੇ ਹਾਂ, ਉਹ ਇਸੇ ਦੁੱਧ ਦੀ ਬਰਕਤ ਨਾਲ ਬਣੀ ਹੁੰਦੀ ਹੈ।" ਜਦੋਂ ਗੁਰੀ ਵੱਡੀ ਹੋਣ ਲੱਗੀ ਤਾਂ ਉਸ ਦੇ ਸਿੰਗ ਨਿਕਲਣ ਲੱਗੇ। ਉਸ ਦਾ ਸਰੀਰ ਹੋਰ ਵੀ ਚਮਕਦਾਰ ਹੋ ਗਿਆ ਸੀ। ਉਹ ਘਰ ਦੀ ਰੌਣਕ ਬਣ ਗਈ ਸੀ। ਹਰ ਵੇਲੇ ਉਸ ਨੂੰ ਘਰ ਦੇ ਵਿਹੜੇ ਵਿੱਚ ਵੇਖ ਕੇ ਮਹਿਸੂਸ ਹੁੰਦਾ ਸੀ ਜਿਵੇਂ ਉਹ ਘਰ ਵਿੱਚ ਹੀ ਖੁਸ਼ਹਾਲੀ ਹੈ। ਇੱਕ ਵਾਰ ਪਿੰਡ ਵਿੱਚ ਇੱਕ ਮੇਲਾ ਲੱਗਾ। ਸੁੱਖੇ ਨੇ ਸੋਚਿਆ ਕਿ ਕਿਉਂ ਨਾ ਗੁਰੀ ਨੂੰ ਵੀ ਨਾਲ ਲੈ ਕੇ ਜਾਈਏ। ਬੱਚੇ ਖੁਸ਼ ਹੋ ਗਏ। ਉਹਨਾਂ ਨੇ ਗੁਰੀ ਨੂੰ ਫੁੱਲਾਂ ਨਾਲ ਸਜਾਇਆ, ਉਸ ਦੇ ਗਲੇ ਵਿੱਚ ਨਵੇਂ ਘੁੰਗਰੂ ਪਾਏ। ਮੇਲੇ ਵਿੱਚ ਜਦੋਂ ਲੋਕਾਂ ਨੇ ਗੁਰੀ ਨੂੰ ਵੇਖਿਆ ਤਾਂ ਕਹਿਣ ਲੱਗੇ, "ਵਾਹ, ਇਹ ਤਾਂ ਸੱਚਮੁੱਚ ਸੋਹਣੀ ਗਾਂ ਏ। ਰੱਬ ਨੇ ਇਸ ਨੂੰ ਇਸ ਘਰ ਨੂੰ ਧਨ ਨਾਲ ਭਰਿਆ ਏ।" ਗੁਰੀ ਬਿਲਕੁਲ ਸ਼ਾਂਤ ਖੜ੍ਹੀ ਰਹਿੰਦੀ ਹੈ, ਪਰ ਜਦੋਂ ਘੁੰਗਰੂਆਂ ਦੀ ਝਣਕਾਰ ਹੁੰਦੀ ਤਾਂ ਹੌਲੀ-ਹੌਲੀ ਹਿੱਲਦੀ ਤੇ ਸੁੰਦਰਤਾ ਹੋਰ ਵੱਧ ਜਾਂਦੀ। ਗਰਮੀ ਦੀਆਂ ਰਾਤਾਂ ਵਿੱਚ ਜਦੋਂ ਸਾਰਾ ਪਰਿਵਾਰ ਛੱਤ 'ਤੇ ਸੌਂਦਾ ਸੀ ਤਾਂ ਸੁੱਖਾ ਸਿੰਘ ਅਕਸਰ ਹੇਠਾਂ ਵਿਹੜੇ ਵਿੱਚ ਹੀ ਰਹਿੰਦਾ ਸੀ। ਉਹ ਗੁਰੀ ਦੇ ਨਾਲ ਗੱਲਾਂ ਕਰਦਾ, ਕਈ ਵਾਰੀ ਉਸ ਨੂੰ ਆਪਣਾ ਦਿਲ ਵੀ ਸੁਣਾ ਦਿੰਦਾ। ਉਸ ਨੂੰ ਲੱਗਦਾ ਸੀ ਕਿ ਗੁਰੀ ਉਸ ਦੀ ਹਰ ਗੱਲ ਸੁਣ ਰਹੀ ਹੈ ਤੇ ਸਮਝ ਰਹੀ ਹੈ। ਗੁਰੀ ਹੌਲੀ-ਹੌਲੀ ਹੁਣ ਹਰ ਗੱਲ ਦਾ ਹੁੰਗਾਰਾ ਭਰਦੀ ਸੀ ਤੇ ਆਪਣੀਆਂ ਵੱਡੀਆਂ-ਵੱਡੀਆਂ ਅੱਖਾਂ ਨਾਲ ਸੁੱਖੇ ਵੱਲ ਵੇਖਦੀ ਰਹਿੰਦੀ ਸੀ। "ਗੁਰੀਏ, ਤੂੰ ਮੇਰੇ ਲਈ ਸਿਰਫ਼ ਗਾਂ ਨਹੀਂ, ਤੂੰ ਮੇਰੀ ਮਿੱਤਰ ਹੈ।" ਸੁੱਖਾ ਵੀ ਉਸ ਨੂੰ ਇਹੀ ਗੱਲ ਕਹਿੰਦਾ ਸੀ। ਜਦੋਂ ਗੁਰੀ ਜਵਾਨ ਹੋਈ ਤਾਂ ਉਸ ਨੇ ਵੀ ਇੱਕ ਛੋਟੀ ਜਿਹੀ ਵੱਛੜੀ ਨੂੰ ਜਨਮ ਦਿੱਤਾ। ਘਰ ਵਿੱਚ ਖੁਸ਼ੀ ਦੇ ਲੱਡੂ ਵੰਡੇ ਗਏ। ਸਾਰਾ ਪਿੰਡ ਸੁੱਖੇ ਦੇ ਘਰ ਆਇਆ। ਹੁਣ ਘਰ ਵਿੱਚ ਦੁੱਧ ਦੀ ਭਰਮਾਰ ਹੋ ਗਈ ਸੀ। ਬੱਚਿਆਂ ਨੂੰ ਮੱਖਣ ਮਿਲਣ ਲੱਗਾ, ਔਰਤਾਂ ਘਿਓ ਤਿਆਰ ਕਰਨ ਲੱਗੀਆਂ। ਪਿੰਡ ਦੇ ਬਜ਼ੁਰਗ ਕਹਿਣ ਲੱਗੇ, "ਗਾਂ ਸੱਚਮੁੱਚ ਘਰ ਦਾ ਸਹਾਰਾ ਏ। ਜਿਸ ਘਰ ਵਿੱਚ ਗਾਂ ਹੋਵੇ, ਉਹ ਘਰ ਕਦੇ ਵੀ ਖਾਲੀ ਨਹੀਂ ਰਹਿੰਦਾ।" ਸੁੱਖਾ ਹੁਣ ਆਪਣੇ ਵਧਦੇ ਹੋਏ ਪਰਿਵਾਰ ਨੂੰ ਦੇਖ ਕੇ ਬਹੁਤ ਖੁਸ਼ ਸੀ। ਤੇ ਪਿੰਡ ਵਾਲੇ ਵੀ ਉਸ ਦੀ ਹਰ ਖੁਸ਼ੀ ਵਿੱਚ ਉਸ ਦੇ ਨਾਲ ਹੁੰਦੇ ਸਨ। ਜਦੋਂ ਗੁਰੀ ਨੇ ਬਛੜੀ ਨੂੰ ਜਨਮ ਦਿੱਤਾ ਤਾਂ ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਬੱਚੇ ਤਾਂ ਖੁਸ਼ੀ ਨਾਲ ਨੱਚਣ ਲੱਗ ਪਏ। ਸੁੱਖੇ ਦੀ ਪਤਨੀ ਨੇ ਰੱਬ ਅੱਗੇ ਅਰਦਾਸ ਕੀਤੀ, "ਹੇ ਮਾਲਕ, ਇਸ ਘਰ ਦੀ ਲਾਡਲੀ ਗੁਰੀ ਨੂੰ ਸਦਾ ਖੁਸ਼ ਰੱਖੀਂ।" ਬਛੜੀ ਬਹੁਤ ਪਿਆਰੀ ਸੀ। ਉਸ ਦੇ ਕੰਨਾਂ 'ਤੇ ਛੋਟੇ-ਛੋਟੇ ਕਾਲੇ ਧੱਬੇ ਸਨ। ਬੱਚਿਆਂ ਨੇ ਉਸ ਦਾ ਨਾਮ ਰੱਖਿਆ ਚੰਨੀ। ਗੁਰੀ ਉਸ ਨੂੰ ਬੜੇ ਪਿਆਰ ਨਾਲ ਚੱਟਦੀ, ਉਸ ਦੇ ਨੇੜੇ ਰਹਿੰਦੀ। ਰਾਤ ਨੂੰ ਵੀ ਜਦੋਂ ਚੰਨੀ ਸੌਂਦੀ ਤਾਂ ਗੁਰੀ ਉਸ ਦੇ ਕੋਲ ਖੜ੍ਹੀ ਰਹਿੰਦੀ। ਪਿੰਡ ਦੀਆਂ ਔਰਤਾਂ ਅਕਸਰ ਦੁੱਧ ਲੈਣ ਆਉਂਦੀਆਂ। ਉਹ ਗੁਰੀ ਨੂੰ ਉਹ ਗੁਰੀ ਨੂੰ ਸਮਝਦੀਆਂ।
ਕਿ ਸਾਨੂੰ ਇਸ ਗੁਰੀ ਦੇ ਭਾਗਾਂ ਨਾਲ ਹੀ ਦੁੱਧ ਮਿਲਦਾ ਏ। ਇੱਕ ਸਾਲ ਬਿਲਕੁਲ ਮੀਂਹ ਨਾ ਪਿਆ, ਖੇਤਾਂ ਵਿੱਚ ਸੋਕਾ ਪੈ ਗਿਆ। ਪਿੰਡ ਦੇ ਕਿਸਾਨ ਦੀ ਫਸਲ ਨਾਸ ਹੋ ਗਈ, ਪਰ ਸੁੱਖੇ ਸਿੰਘ ਦਾ ਘਰ ਗੁਰੀ ਦੇ ਕਾਰਨ ਬਚ ਗਿਆ। ਗੁਰੀ ਨੇ ਜਿੰਨਾ ਦੁੱਧ ਦਿੱਤਾ, ਉਸ ਨਾਲ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋਈਆਂ। ਘਰ ਦੀਆਂ ਔਰਤਾਂ ਘਿਓ ਵੇਚ ਕੇ ਘਰ ਦਾ ਚੁੱਲ੍ਹਾ ਚਲਾਉਣ ਲੱਗੀਆਂ। ਸੁੱਖਾ ਅਕਸਰ ਗੁਰੀ ਵੱਲ ਵੇਖਦਾ ਰਹਿੰਦਾ ਤੇ ਕਹਿੰਦਾ, ਜੇ ਤੂੰ ਨਾ ਹੁੰਦੀ ਤਾਂ ਅੱਜ ਸਾਡੇ ਘਰ ਵੀ ਭੁੱਖੇ ਦਿਨ ਆ ਜਾਣੇ ਸੀ। ਹਰ ਸਾਲ ਪਿੰਡ ਵਿੱਚ ਵਿਸਾਖੀ ਦਾ ਮੇਲਾ ਲੱਗਦਾ। ਇਸ ਵਾਰ ਵੀ ਸਾਰੇ ਪਿੰਡੀਆਂ ਨੇ ਆਪਣੇ ਪਸ਼ੂਆਂ ਨੂੰ ਸਜਾਇਆ। ਸੁੱਖੇ ਨੇ ਵੀ ਆਪਣੀ ਗੁਰੀ ਤੇ ਚੰਨੀ ਨੂੰ ਫੁੱਲਾਂ ਨਾਲ ਸਜਾਇਆ। ਜਦੋਂ ਉਹ ਮੇਲੇ ਵਿੱਚ ਪਹੁੰਚੇ ਤਾਂ ਲੋਕਾਂ ਨੇ ਬਹੁਤ ਤਾਲੀਆਂ ਵਜਾਈਆਂ। ਇੱਕ ਬਜ਼ੁਰਗ ਨੇ ਕਿਹਾ, ਇਹ ਗਾਂ ਤਾਂ ਪਿੰਡ ਦੀ ਸ਼ੋਭਾ ਏ, ਇਸ ਨੂੰ ਜਿਹੜੇ ਵੀ ਇਸ ਨੂੰ ਵੇਖਦੇ ਨੇ, ਉਹਨਾਂ ਦਾ ਮਨ ਪ੍ਰਸੰਨ ਹੋ ਜਾਂਦਾ। ਗੁਰੀ ਹੌਲੀ-ਹੌਲੀ ਘੁੰਗਰੂਆਂ ਦੀ ਝਣਕਾਰ ਝੱਲਦੀ। ਲੋਕ ਉਸ ਦੇ ਨੇਤਰਾਂ ਨੂੰ ਵੇਖ ਕੇ ਕਹਿੰਦੇ, ਇਹ ਤਾਂ ਬੋਲਦੇ ਹਨ। ਗੁਰੀ ਹੁਣ ਪਿੰਡ ਦੇ ਹਰ ਇੱਕ ਵਾਸੀ ਨੂੰ ਆਪਣਾ ਮੰਨਦੀ ਸੀ। ਜਦੋਂ ਵੀ ਕੋਈ ਬੱਚਾ ਉਸ ਦੇ ਨੇੜੇ ਆਉਂਦਾ ਤਾਂ ਉਸ ਦੇ ਹੱਥ ਚੱਟ ਲੈਂਦੀ। ਬਜ਼ੁਰਗ ਉਸ ਦੇ ਸਿਰ ਤੇ ਹੱਥ ਫੇਰਦੇ। ਗੁਰੀ ਕਦੇ ਕਿਸੇ ਨੂੰ ਧੱਕਾ ਨਹੀਂ ਸੀ ਦਿੰਦੀ। ਇੱਕ ਵਾਰ ਪਿੰਡ ਦਾ ਛੋਟਾ ਬੱਚਾ ਰਾਹ ਭੁੱਲ ਗਿਆ। ਉਹ ਰੋਂਦਾ ਹੋਇਆ ਗੁਰੀ ਦੇ ਨੇੜੇ ਆ ਗਿਆ। ਗੁਰੀ ਨੇ ਉਸ ਨੂੰ ਆਪਣੀ ਪੂੰਛ ਨਾਲ ਠੰਡਾ ਕੀਤਾ। ਜਦ ਤੱਕ ਬੱਚੇ ਦੇ ਮਾਪੇ ਨਾ ਆ ਗਏ, ਗੁਰੀ ਉਸ ਕੋਲ ਹੀ ਖੜ੍ਹੀ ਰਹੀ। ਲੋਕ ਕਹਿੰਦੇ ਸਨ ਕਿ ਇਹ ਗਾਂ ਸਿਰਫ ਪਸ਼ੂ ਨਹੀਂ, ਮਾਂ ਏ, ਜਿਸ ਨੂੰ ਵੀ ਵੇਖਦੀ ਹੈ, ਉਸ ਨੂੰ ਆਪਣੇ ਹਿਰਦੇ ਨਾਲ ਜੋੜ ਲੈਂਦੀ ਹੈ। ਗੁਰੀ ਦੇ ਘਰ ਗੁਰੀ ਦੇ ਕਾਰਨ ਘਰ ਵਿੱਚ ਖੁਸ਼ਹਾਲੀ ਆ ਗਈ। ਸੁੱਖੇ ਦੇ ਬੱਚੇ ਸਕੂਲ ਜਾਣ ਲੱਗੇ। ਹੁਣ ਘਰ ਵਿੱਚ ਨਵੀਂ ਛੱਤ ਪੈ ਗਈ, ਨਵੇਂ ਕੱਪੜੇ ਸਿਲਾਏ ਗਏ। ਇਹ ਸਭ ਕੁਝ ਗੁਰੀ ਦੇ ਦੁੱਧ ਦੀ ਬਰਕਤ ਨਾਲ ਸੀ। ਸੁੱਖਾ ਅਕਸਰ ਕਹਿੰਦਾ ਸੀ, ਇਹ ਸਾਡੀ ਮਾਂ ਏ, ਸਾਡਾ ਹਰ ਦੁੱਖ ਇਸ ਸੁੱਖ ਇਸ ਦੇ ਨਾਲ ਜੁੜਿਆ ਹੋਇਆ ਏ ਤੇ ਇਸ ਨੇ ਸਾਡੀ ਹਰ ਦੁੱਖ ਸੁੱਖ ਵਿੱਚ ਮਦਦ ਕੀਤੀ ਹੈ। ਇਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਏ। ਚੰਨੀ ਹੁਣ ਹੌਲੀ-ਹੌਲੀ ਵੱਡੀ ਹੋ ਰਹੀ ਸੀ। ਜਦੋਂ ਉਹ ਖੇਤਾਂ ਵਿੱਚ ਦੌੜਦੀ ਤਾਂ ਮਿੱਟੀ ਉੱਡਦੀ ਤੇ ਬੱਚੇ ਖੁਸ਼ੀ ਨਾਲ ਚੀਕਾਂ ਮਾਰਦੇ। ਗੁਰੀ ਹਰ ਵੇਲੇ ਉਸ ਨੂੰ ਆਪਣੇ ਨੇੜੇ ਰੱਖਦੀ, ਜਿਵੇਂ ਇੱਕ ਮਾਂ ਆਪਣੀ ਧੀ ਨੂੰ ਅੱਖਾਂ ਵਿੱਚ ਵਸਾਉਂਦੀ ਹੈ। ਗੁਰੀ ਵੀ ਚੰਨੀ ਦੇ ਬਿਨਾਂ ਰਹਿ ਨਹੀਂ ਸੀ ਸਕਦੀ। ਸੁੱਖਾ ਸਿੰਘ ਬੱਚੇ ਨੂੰ ਚੰਨੀ ਨੂੰ ਆਪਣੀ ਸਹੇਲੀ ਵਾਂਗ ਮੰਨਦੇ ਸੀ। ਉਹ ਉਸ ਦੇ ਗਲੇ ਵਿੱਚ ਘੁੰਗਰੂ ਬੰਨ੍ਹਦੇ, ਕਦੇ ਉਸ ਨੂੰ ਰੰਗੀਨ ਕੱਪੜੇ ਪਹਿਨਾਉਂਦੇ। ਚੰਨੀ ਦੀਆਂ ਅੱਖਾਂ ਬਿਲਕੁਲ ਗੁਰੀ ਵਾਂਗ ਚਮਕਦਾਰ ਸਨ। ਹਰ ਸ਼ਾਮ ਪਿੰਡ ਦੇ ਬੱਚੇ ਗੁਰੀ ਤੇ ਚੰਨੀ ਦੇ ਨੇੜੇ ਇਕੱਠੇ ਹੋ ਜਾਂਦੇ। ਉਹਨਾਂ ਦੀਆਂ ਖੇਡਾਂ ਵੱਖਰੀਆਂ ਹੀ ਹੁੰਦੀਆਂ ਸਨ। ਕੋਈ ਚੰਨੀ ਦੇ ਪਿੱਛੇ ਦੌੜਦਾ, ਕੋਈ ਉਸ ਦੀ ਪੂੰਛ ਫੜ ਲੈਂਦਾ। ਚੰਨੀ ਵੀ ਸ਼ਰਾਰਤੀ ਸੀ, ਕਦੇ ਬੱਚੇ ਦਾ ਰੁਮਾਲ ਚੁੱਕ ਲੈਂਦੀ, ਕਦੇ ਕਿਸੇ ਦੇ ਅੱਗੇ ਭੱਜ ਲੈਂਦੀ। ਇਸ ਤਰ੍ਹਾਂ ਉਹ ਸਾਰੇ ਬੱਚਿਆਂ ਨਾਲ ਖੁਸ਼ੀ-ਖੁਸ਼ੀ ਖੇਡਦੇ। ਗੁਰੀ ਸ਼ਾਂਤ ਖੜ੍ਹੀ ਹੋ ਕੇ ਸਭ ਦੇਖਦੀ ਰਹਿੰਦੀ। ਜਦੋਂ ਵੀ ਕੋਈ ਬੱਚਾ ਬਹੁਤ ਚਿੜਦਾ ਚਿੜਾਉਂਦਾ, ਗੁਰੀ ਹੌਲੀ ਜਿਹੀ ਆਵਾਜ਼ ਕੱਢਦੀ, ਜਿਵੇਂ ਚੇਤਾਵਨੀ ਦਿੰਦੀ ਹੋਵੇ, ਬਸ ਕਰੋ ਹੁਣ, ਮੇਰੀ ਚੰਨੀ ਨੂੰ ਤੰਗ ਨਾ ਕਰੋ। ਪਿੰਡ ਦੇ ਕਿਸਾਨ ਅਕਸਰ ਸ਼ਾਮ ਨੂੰ ਸੁੱਖੇ ਦੇ ਘਰ ਦੇ ਆਲੇ-ਦੁਆਲੇ ਬੈਠਦੇ। ਉਹ ਆਪਣੇ ਦੁੱਖ-ਸੁੱਖ ਸਾਂਝੇ ਕਰਦੇ। ਗੁਰੀ ਉਹਨਾਂ ਦੇ ਨੇੜੇ ਹੀ ਖੜ੍ਹੀ ਰਹਿੰਦੀ। ਕਿਸਾਨ ਕਹਿੰਦੇ, ਇਹ ਗਾਂ ਤਾਂ ਅਸੀਸਾਂ ਵਾਲੀ ਹੈ। ਜਿਸ ਵੇਲੇ ਅਸੀਂ ਆਪਣਾ ਦੁੱਖ ਸੁਣਾਉਂਦੇ ਹਾਂ, ਇਹ ਵੀ ਇਸੇ ਤਰ੍ਹਾਂ ਸਿਰ ਹਿਲਾ ਕੇ ਸਾਡਾ ਸਾਥ ਦਿੰਦੀ ਹੈ। ਕਈ ਵਾਰੀ ਕਿਸਾਨ ਗੁਰੀ ਨੂੰ ਹੱਥ ਲਾ ਕੇ ਕਹਿੰਦੇ, ਮਾਂ, ਸਾਡੇ ਖੇਤਾਂ ਨੂੰ ਹਰੀਆਂ ਭਰੀਆਂ ਫਸਲਾਂ ਦੇਣ ਨਾਲ ਭਰਿਆ ਰੱਖੀਂ।
ਇੱਕ ਵਾਰ ਪਿੰਡ ਵਿੱਚ ਅੱਗ ਲੱਗ ਗਈ। ਲੋਕ ਘਬਰਾਹਟ ਵਿੱਚ ਦੌੜਨ ਲੱਗ ਪਏ। ਗੁਰੀ ਵੀ ਬੇਚੈਨ ਹੋ ਗਈ। ਉਸਨੇ ਚੰਨੀ ਨੂੰ ਆਪਣੇ ਨੇੜੇ ਕੀਤਾ ਤੇ ਇੱਕ ਕੋਨੇ ਵਿੱਚ ਖੜ੍ਹੀ ਹੋ ਗਈ। ਲੋਕ ਹੈਰਾਨ ਸਨ ਕਿ ਗਾਂ ਨੂੰ ਵੀ ਗਾਂ ਨੂੰ ਵੀ ਸਮੇਂ ਦੀ ਗੰਭੀਰਤਾ ਸਮਝ ਆ ਗਈ ਹੈ। ਜਦੋਂ ਅੱਗ ਬੁਝ ਗਈ ਤਾਂ ਲੋਕਾਂ ਨੇ ਗੁਰੀ ਦੇ ਸਹਿਯੋਗ ਦੀ ਸ਼ਲਾਘਾ ਕੀਤੀ। ਉਹ ਕਹਿੰਦੇ, ਇਹ ਪਸ਼ੂ ਨਹੀਂ, ਇਹ ਸਾਡੇ ਵਾਂਗ ਹੀ ਸਮਝਣ ਵਾਲਾ ਇੱਕ ਇਨਸਾਨ ਹੈ। ਸੁੱਖਾ ਸਿੰਘ ਅਕਸਰ ਖੇਤਾਂ ਵਿੱਚ ਹਲ ਜੋਤ ਕੇ ਆਉਂਦਾ ਤਾਂ ਗੁਰੀ ਉਸ ਦਾ ਮੂੰਹ ਚੱਟਦੀ, ਜਿਵੇਂ ਕਹਿੰਦੀ ਹੋਵੇ, ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਸੁੱਖਾ ਵੀ ਉਸ ਨੂੰ ਗਲ ਲਾ ਕੇ ਕਹਿੰਦਾ, ਗੁਰੀਏ, ਤੂੰ ਮੇਰਾ ਹੌਸਲਾ ਏਂ। ਜਦ ਤੱਕ ਤੂੰ ਮੇਰੇ ਨਾਲ ਹੈ, ਮੈਨੂੰ ਕੋਈ ਚਿੰਤਾ ਨਹੀਂ। ਦੀਵਾਲੀ ਦਾ ਸਮਾਂ ਆਇਆ। ਪਿੰਡ ਦੇ ਹਰ ਘਰ ਵਿੱਚ ਦੀਵੇ ਜਲੇ। ਸੁੱਖੇ ਦੇ ਘਰ ਵਿੱਚ ਵੀ ਬੱਚਿਆਂ ਨੇ ਗੁਰੀ ਤੇ ਚੰਨੀ ਦੇ ਕੋਲ ਦੀਵੇ ਰੱਖੇ। ਉਹ ਕਹਿੰਦੇ, ਇਹ ਸਾਡੀਆਂ ਮਾਵਾਂ ਨੇ, ਇਹਨਾਂ ਬਿਨਾਂ ਸਾਡਾ ਘਰ ਸੁੰਨਾ ਏ। ਜਦੋਂ ਦੀਵਿਆਂ ਦੀ ਰੌਸ਼ਨੀ ਗੁਰੀ ਦੇ ਸਫੇਦ ਸਰੀਰ ਤੇ ਪਈ ਤਾਂ ਬਿਲਕੁਲ ਚਮਤਕਾਰ ਚਮਕਦਾਰ ਦਿਖੀ। ਲੋਕਾਂ ਨੇ ਕਿਹਾ, ਇਹ ਤਾਂ ਸੱਚਮੁੱਚ ਦੀਵਾਲੀ ਦੀ ਲਾਜ ਹੈ। ਇਸ ਤਰ੍ਹਾਂ ਪਿੰਡ ਦੇ ਸਾਰੇ ਬੱਚੇ, ਵੱਡੇ ਸਭ ਗੁਰੀ ਤੇ ਚੰਨੀ ਨੂੰ ਬਹੁਤ ਪਿਆਰ ਕਰਦੇ ਸਨ। ਸਾਨੂੰ ਵੀ ਸਾਰੇ ਜਾਨਵਰਾਂ ਨੂੰ, ਸਭ ਜੀਵ ਜੰਤੂਆਂ ਨੂੰ ਪਿਆਰ ਨਾਲ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਨਾਲ ਸਾਡੇ ਨਾਲ ਪਿਆਰ ਕਰਦੇ ਨੇ ਤੇ ਸਾਨੂੰ ਵੀ ਇਹਨਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।